ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਟਾਈਮ ਕਾਫੀ ਲੇਟ ਹੋ ਗਏ ਹਨਾ, ਤੇ ਤਾਂ ਕਰਕੇ ਬਲੌਗ ਆਪਾਂ ਹੁਣ ਸਟਾਰਟ ਕਰਿਆ। ਤੇ ਇੱਧਰ ਆਪਣਾ ਮੁੰਡਾ ਜਾਂਦਾ ਹੋ ਤੁਰਿਆ, ਕਿਉਂਕਿ ਸਿਰ ਨਹਾਤਾ ਇਹ ਅੱਜ। ਤੇ ਹੁਣ ਆਪਾਂ ਹਨਾ ਕੰਮਕਾਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਜੀ ਹਨਾ ਕੱਲ੍ਹ ਵਾਲੇ ਬਲੌਗ ਥੱਲੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਤੁਹਾਡੇ, ਬਹੁਤ ਹੀ ਨਾਈਸ ਕਮੈਂਟ ਆਏ। Thank you ਜੀ ਸਾਰੇ ਭੈਣ ਭਰਾਵਾਂ ਦਾ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਵਾਸਤੇ ਤੇ ਆਪਣੇ ਹਨਾ ਚੈਨਲ ਨਾਲ ਸਪੋਰਟ ਬਣਾਉਣ ਵਾਸਤੇ। ਤੇ ਪਲੀਜ਼ ਆਪਣੇ ਚੈਨਲ ਨਾਲ ਫੁੱਲ ਸਪੋਰਟ ਬਣਾਈ ਰੱਖਿਓ। ਤੇ ਹੁਣ ਆਪਾਂ ਬਲੌਗ ਸਟਾਰਟ ਕਰ ਲਿਆ ਨਾ, ਚਲੋ ਬਲੌਗ ਤਾਂ ਆਪਾਂ ਅਪਲੋਡ ਜ਼ਰੂਰ ਕਰਾਂਗੇ, ਚਲੋ ਦਸ ਮਿੰਟਾਂ ਦੀ ਅਪਲੋਡ ਕਰ ਦਈਏ। ਤੇ ਬਾਕੀ ਜੀ ਹਨਾ ਜਿੰਨੇ ਜਿੰਨੇ ਭੈਣ ਭਰਾਵਾਂ ਕੋਲੇ ਬਲੌਗ ਆਪਣਾ ਇੰਗਲਿਸ਼ 'ਚ ਜਾਂਦਾ ਨਾ, ਉਹ ਤੁਸੀਂ ਇਸ ਤਰ੍ਹਾਂ ਕਰਿਆ ਕਰੋ, ਜਿੱਦਾਂ ਹੁਣ ਬਲੌਗ ਆਪਣਾ ਦੇਖ ਰਹੇ ਹੋ ਤੁਸੀਂ, ਉੱਪਰ ਸੈਟਿੰਗ ਦਾ ਆਪਸ਼ਨ ਹੈ ਤੇ ਸੈਟਿੰਗ ਦੇ ਆਪਸ਼ਨ ਨੂੰ ਓਕੇ ਕਰਕੇ ਉੱਥੇ ਆਡੀਓ ਟਰੈਕ ਆ ਜਾਂਦਾ ਹਨਾ, ਉੱਥੇ ਜਾ ਕੇ ਤੁਸੀਂ ਪੰਜਾਬੀ ਕਰਕੇ ਬਲੌਗ ਆਪਣਾ ਪੰਜਾਬੀ 'ਚ ਦੇਖ ਸਕਦੇ ਹੋ ਹਨਾ, ਕਿਉਂਕਿ ਇਹ YouTube ਨੇ ਉੱਧਰੋਂ ਹੀ ਹਨਾ ਕੁਛ ਕਰਿਆ ਹੈਗਾ, ਸੈਟਿੰਗ ਕਰੀ ਹੋਈ ਹੈ, ਵੀ ਮੈਂ ਖੁਦ ਨਹੀਂ ਇਹ ਸੈਟਿੰਗ ਕਰੀ, ਸਾਰੇ ਬਲੌਗਰਾਂ ਦੇ ਨਾਲ ਹੀ ਇਹ ਚੀਜ਼ ਹੋ ਰਹੀ ਹੈ। ਤਾਂ ਸੈਟਿੰਗ ਤੇ ਜਾ ਕੇ ਪਲੀਜ਼ ਉੱਥੇ ਜਾ ਕੇ ਹਨਾ ਕੁਛ ਨਹੀਂ, ਇੱਕ ਆਪਸ਼ਨ ਔਨ ਕਰਨਾ ਬਸ, ਉੱਥੇ ਪੰਜਾਬੀ ਲਾ ਕੇ ਆਪਣਾ ਬਲੌਗ ਪੰਜਾਬੀ 'ਚ ਦੇਖ ਲਿਆ ਕਰੋ। ਤੇ ਬਾਕੀ ਸਪੋਰਟ ਕਰੋ ਆਪਣੇ ਚੈਨਲ ਨਾਲ। ਤੇ ਚਲੋ ਜੀ ਮਿਲੋ ਮੇਰੇ ਮੁੰਡੇ ਨੂੰ। ਇਹ ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ। ਸਤਿ ਸ਼੍ਰੀ ਅਕਾਲ। ਤੇ ਮੇਰਾ ਪੁੱਤ ਹੁਣ ਵਾਲ ਵਾਹੁੰਦਾ ਤੇ ਆਪਾਂ ਘਰ ਦੇ ਕੰਮਕਾਰ ਕਰਦੇ ਹਾਂ ਸ਼ੁਰੂ। ਤੇ ਜਸ਼ਨ ਆਪਣਾ ਬੈਠਾ ਹੈ ਨਾ, ਉਹ ਵੀ ਮਤਲਬ ਪੱਖਾ ਚੱਲ ਰਿਹਾ ਸੀ, ਕਹਿੰਦੀ ਮੰਮੀ ਗਰਮੀ ਵਾਲੀ ਹੈ, ਤੇ ਉਹ ਬੈਠੀ ਹੈ। ਤੇ ਆਪਾਂ ਬਲੌਗ ਸਟਾਰਟਿੰਗ ਕਰ ਲਈ ਤੇ ਆਪਾਂ ਨਾਲ ਦੀ ਨਾਲ ਤੁਹਾਡੇ ਨਾਲ ਹੋਰ ਸ਼ਾਰਟ ਐਡ ਕਰਦੇ ਜਾਵਾਂਗੇ। ਤੇ ਬਾਕੀ ਜੀ ਹਨਾ ਜਿਹੜੇ ਜਿਹੜੇ ਸਪੋਰਟ ਕਰਦੇ ਆ ਉਹਨਾਂ ਨੂੰ thank you, ਧੰਨਵਾਦ। ਤੇ ਉਹ ਭੈਣ ਦਾ ਵੀ ਧੰਨਵਾਦ ਹਨਾ ਜਿਹਨੇ ਗਿਫਟ ਭੇਜਿਆ ਜਸ਼ਨ ਵਾਸਤੇ, thank you. ਤੇ ਦੋਨਾਂ ਵਾਸਤੇ ਗਿਫਟ ਭੇਜਿਆ, ਪ੍ਰੀਤ ਵਾਸਤੇ ਨਾਲੇ ਜਸ਼ਨ ਵਾਸਤੇ, thank you ਜੀ ਬਹੁਤ ਬਹੁਤ। ਤੇ ਚਲੋ ਜੀ ਆਪਾਂ ਵਲੌਗ ਦੀ ਸਟਾਰਟਿੰਗ ਕਰਦੇ ਹਾਂ ਤੇ ਨਾਲ ਦੀ ਨਾਲ ਸ਼ਾਰਟ ਆਪਾਂ ਤੁਹਾਡੇ ਲਈ ਜੋੜਦੇ ਜਾਵਾਂਗੇ ਜਿਵੇਂ ਜਿਵੇਂ ਕੰਮ ਧੰਦੇ ਕਰਾਂਗੇ। ਤੇ ਚਲੋ ਜੀ ਫੇਰ ਮਿਲਦੇ ਆਪਾਂ। ਲਓ ਜੀ ਆਪਾਂ ਲੱਗ ਗਏ ਭਾਂਡੇ ਮਾਂਜਣ। ਭਾਂਡੇ ਆਪਣੇ ਕੋਲੇ ਥੋੜੇ ਐ ਕਿਉਂਕਿ ਗਿਆਰਾਂ ਵਾਲੀ ਚਾਹ ਅਸੀਂ ਬਣਾਈ ਨਹੀਂ ਤੇ ਜਵਾਕ ਨਹੀਂ ਪੀਂਦੇ ਗਿਆਰਾਂ ਵਾਲੀ ਚਾਹ, ਫਿਰ ਮੈਂ ਵੀ ਕੈਂਸਲ ਕਰਤੀ, ਮੈਂ ਕਿਹਾ ਚੱਲ ਇਹ ਨਹੀਂ ਪੀਂਦੇ ਅਸੀਂ ਵੀ ਨਹੀਂ ਪੀਂਦੇ। ਤੇ ਬਾਕੀ ਦੋ ਦਿਨਾਂ ਦੀਆਂ ਛੁੱਟੀਆਂ ਸੀ ਜਸ਼ਨ ਨੂੰ ਤੇ ਪ੍ਰੀਤ ਨੂੰ, ਕੱਲ ਵੀ ਛੁੱਟੀ ਸੀ ਅੱਜ ਵੀ ਛੁੱਟੀ ਹੈ। ਤੇ ਕੱਲ ਨੂੰ ਸਕੂਲ ਜਾਣਾ ਹਨਾ, ਕੱਲ ਨੂੰ ਸਕੂਲ ਇਹਨਾਂ ਦੇ ਲੱਗਣਗੇ, ਅੱਜ ਇਹਨਾਂ ਨੂੰ ਦੋ ਦਿਨਾਂ ਦੀਆਂ ਛੁੱਟੀਆਂ ਕਰਤੀਆਂ ਸੀ। ਤੇ ਬਾਕੀ ਜੀ ਇਹ ਖੁਸ਼ਖਬਰੀ ਹੈ ਸਾਰਿਆਂ ਲਈ, ਖੁਸ਼ਖਬਰੀ ਬਹੁਤ ਜ਼ਿਆਦੇ, ਤੇ ਆਪਾਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਹਨਾ ਖੁਸ਼ਖਬਰੀ ਕੀ ਹੈ। ਤੇ ਇਹਦੇ 'ਚ ਹਨਾ ਮੈਂ ਆਏਂ ਨਹੀਂ ਕਹਿ ਰਹੀ ਵੀ ਚਲੋ ਉਮੀਦ ਆਸ ਹੁੰਦੀ ਜਿਹੜੀ ਆਪਾਂ ਆਸ ਜ਼ਿੰਦਗੀ 'ਚ ਰੱਖਦੇ ਹਾਂ ਨਾ, ਉਹਦੇ ਨਾਲ ਕੁਝ ਵੀ ਹੋ ਸਕਦਾ, ਕਿਉਂਕਿ ਆਸ ਨਹੀਂ ਛੱਡਣੀ ਚਾਹੀਦੀ ਕਦੇ ਵੀ, ਵਾਹਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ। ਖੁਸ਼ਖਬਰੀ ਹੈ ਜੀ, ਅੱਜ ਸਾਨੂੰ ਮੈਨੂੰ ਫੋਨ ਆਇਆ ਬਿਸ਼ਨਾਬਾਦ ਸਕੂਲ ਚੋਂ, ਕਾਲੇ ਵਾਲਿਓਂ ਫੋਨ ਤੇ ਮੈਨੂੰ ਉਹਨਾਂ ਨੇ ਇਹ ਚੀਜ਼ ਕਹੀ, ਕਹਿੰਦੇ ਤੁਸੀਂ ਪਰਮਿੰਦਰ ਦੀ ਮੰਮਾ ਬੋਲਦੇ ਹੋ? ਮੈਂ ਕਿਹਾ ਹਾਂਜੀ ਪਰਮਿੰਦਰ ਦੀ ਮੰਮਾ ਬੋਲਦੀ ਹਾਂ ਮੈਂ। ਕਹਿੰਦੇ ਜੀ ਤੁਹਾਡੇ ਪਰਮਿੰਦਰ ਦਾ ਸੈਕੰਡ ਰਾਊਂਡ ਦੇ ਵਿੱਚ ਨੰਬਰ ਪੈ ਗਿਆ। ਯੈਸ, ਅੱਜ ਅਸੀਂ ਬਹੁਤ ਖੁਸ਼ ਹਾਂ। ਚਲੋ ਹਨਾ, ਮੈਨੂੰ ਉਮੀਦ ਸੀਗੀ ਪੂਰੀ ਜ਼ਿਆਦਾ ਹਨਾ। ਜਿਹੜੀਆਂ ਭੈਣਾਂ ਹਨਾ ਵੀ WhatsApp ਤੇ ਜੁੜੀਆਂ ਹੋਈਆਂ ਨੇ, ਨੰਬਰ ਹੈ, ਉਹਨਾਂ ਨੇ ਪ੍ਰੀਤ ਦੀ ਹਨਾ ਡਾਂਸ ਵਾਲੀ ਵੀਡੀਓ ਦੇਖੀ ਹੋਈ ਹੈ ਤੇ ਪ੍ਰੀਤ ਬਹੁਤ ਸੋਹਣਾ ਡਾਂਸ ਕਰਦੀ ਹੈ ਹਨਾ, ਉਹ ਭੈਣਾਂ ਨੇ ਦੇਖਿਆ ਤੇ ਖੁਸ਼ਖਬਰੀ ਹੈ ਜੀ, ਆਪਣੀ ਪ੍ਰੀਤ ਦਾ ਨੰਬਰ ਪੈ ਗਿਆ ਸੈਕੰਡ ਰਾਊਂਡ ਵਾਸਤੇ।
ਤੇ ਮੇਰਾ ਹੱਥ ਦੇਖਾਂਗੇ, ਮੇਰਾ ਪਤਾ ਨਹੀਂ ਫੇਰ।
ਹਜੇ ਜਸ਼ਨ ਦਾ ਆਇਆ ਨਹੀਂ ਕੁਛ ਵੀ ਹਨਾ, ਹਾਂ ਨਾ, ਕਿਉਂਕਿ ਉਹ ਕਹਿੰਦੇ ਸੀ ਵੀ ਦੂਜੇ, ਮੈਂ ਪੁੱਛਿਆ ਸੀ, ਮੈਂ ਕਿਹਾ ਜਸਪ੍ਰੀਤ ਦਾ ਆ ਗਿਆ, ਕਹਿੰਦੇ ਵੀ ਉਹਦਾ ਹਜੇ ਆਇਆ ਨਹੀਂ, ਕਹਿੰਦੇ ਭੈਣੇ ਵੀ ਹੋ ਸਕਦਾ, ਕਹਿੰਦਾ ਵੀ ਉਹ ਗੁੜੀਆ ਦਾ ਆਪਾਂ WhatsApp ਤੇ ਦੱਸਦੀ ਹੈ ਹਨਾ, ਹਾਂ ਨਾ। ਤੇ ਤੇ ਚਾਰਜ ਮੇਰਾ ਪੁੱਤਾ ਘੜੀ ਬੰਨੀ ਫਿਰਦਾ ਹਨਾ। ਤੇ ਬਸ ਐਡੀ ਖੁਸ਼ਖਬਰੀ ਹੈ ਹਨਾ ਵੀ ਮੇਰੀ ਗੱਲ ਸੁਣੋ, ਮੈਂ ਇਹ ਨਹੀਂ ਕਹਿੰਦੀ ਵੀ ਮੇਰੀ ਧੀ ਪੰਜ ਲੱਖ ਜਿੱਤ ਕੇ ਆਊਗੀ ਉੱਥੋਂ ਜਾਂ ਦੋ ਲੱਖ ਜਿੱਤ ਕੇ ਆਊਗੀ, ਠੀਕ ਹੈ। ਬੱਚੇ ਨੂੰ ਇਹਨਾਂ ਚੀਜ਼ਾਂ 'ਚ, ਸਾਰੀਆਂ ਚੀਜ਼ਾਂ 'ਚ ਹਿੱਸਾ ਲੈਣਾ ਚਾਹੀਦਾ ਹੈ ਹਨਾ, ਕਿਉਂਕਿ ਬੱਚੇ ਨੂੰ ਇੱਕ ਤਾਂ ਥੋੜ੍ਹਾ ਜਿਹਾ ਜ਼ਿੰਦਗੀ ਜਿਉਣ ਦਾ ਪਤਾ ਜਿਹਾ ਲੱਗਦਾ ਹੈ ਨਾ ਵੀ ਜ਼ਿੰਦਗੀ ਕਿਵੇਂ। ਪੁੱਤ ਕਮੈਂਟ ਆਫ ਹੋ ਜਾਣਗੇ ਬੁੱਗੂ। ਸਤਿ ਸ਼੍ਰੀ ਅਕਾਲ ਬੁਲਾ ਦੇ ਕਰਾਂ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਜਸ਼ਨ ਆਪਣਾ ਘੜੀ ਬੰਨੀ ਫਿਰਦਾ ਤੇ ਮਤਲਬ ਬੱਚੇ ਨੂੰ ਨਾ ਜ਼ਿੰਦਗੀ ਜਿਉਣ ਦਾ ਪਤਾ ਲੱਗਦਾ ਹੈਗਾ ਹਨਾ ਵੀ ਜ਼ਿੰਦਗੀ ਕਿਸ ਤਰ੍ਹਾਂ ਜਿਉਈ ਜਾਂਦੀ ਹੈ, ਜੇ ਆਪਾਂ ਬੱਚੇ ਨੂੰ ਬਾਹਰ ਅੰਦਰ ਕੱਢਾਂਗੇ। ਤੇ ਲਓ ਜੀ, ਦੂਜੇ ਰਾਊਂਡ 'ਚ ਤਾਂ ਮੇਰਾ ਪੁੱਤ ਹੋ ਗਿਆ ਸਿਲੈਕਟ ਤੇ ਵਾਹਿਗੁਰੂ ਦੇਖਦੇ ਆ ਤੀਜੇ ਰਾਊਂਡ ਤੱਕ ਲੈ ਕੇ ਜਾਂਦਾ ਕਿ ਨਹੀਂ ਮੇਰੇ ਪੁੱਤ ਨੂੰ। ਤੇ ਬਸ ਆਹੀ ਖੁਸ਼ਖਬਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤੇ ਬਾਕੀ ਮਿਹਨਤ ਹੈ ਨਾ ਕਰਦਾ ਮੇਰਾ ਪੁੱਤ ਬਹੁਤ ਜ਼ਿਆਦਾ ਇਹ। ਤੇ ਬਾਕੀ ਉਹ ਜਿਹੜੀਆਂ ਭੈਣਾਂ ਨੇ ਡਾਂਸ ਵੀਡੀਓ ਦੇਖੀ ਆ ਨਾ, ਮੈਂ ਉਹਦੇ ਬਲੌਗ 'ਚ ਐਡ ਕਰਨਾ ਸੀਗਾ ਉਹ ਮਤਲਬ ਸ਼ਾਰਟ ਜਿਹੜਾ ਸਕੂਲ 'ਚੋਂ ਭੇਜਿਆ ਪ੍ਰੀਤ ਦੇ ਸਕੂਲ 'ਚੋਂ ਹਨਾ ਵੀ ਇਹ ਡਾਂਸ ਕਰ ਰਹੀ ਹੈ, ਤੇ ਪਰ ਉਹਦੇ ਤੇ ਕਾਪੀਰਾਈਟ ਆ ਸਕਦਾ ਸੀਗਾ, ਫਿਰ ਮੈਂ ਐਡ ਨਹੀਂ ਕਰਿਆ ਹਨਾ। ਤੇ ਪਰ ਮੈਂ WhatsApp ਤੇ ਸਟੋਰੀ ਲਾਤੀ ਸੀਗੀ ਸਟੇਟਸ, ਤੇ ਇੰਸਟਾ ਤੇ ਮੈਂ ਲਾਈ ਨਹੀਂ ਸਟੋਰੀ ਹਨਾ, ਵੀ ਕੁਛ ਜਿਹੜੀਆਂ ਭੈਣਾਂ ਮੇਰੇ ਨਾਲ WhatsApp ਤੇ ਜੁੜੀਆਂ ਉਹਨਾਂ ਨੂੰ ਮੈਂ ਸੈਂਡ ਕਰਤਾ ਸੀ ਹਨਾ ਸ਼ਾਰਟ ਪ੍ਰੀਤ ਵਾਲਾ, ਵੀ ਉਹਨਾਂ ਨੇ ਦੇਖਿਆ ਹੋਇਆ ਹਨਾ ਵੀ ਪ੍ਰੀਤ ਕਿਸ ਤਰ੍ਹਾਂ ਡਾਂਸ ਕਰਦੀ ਹੈ। ਬਾਕੀ ਉਹ ਕਮੈਂਟ ਕਰਕੇ ਜ਼ਰੂਰ ਦੱਸਣਗੀਆਂ ਭੈਣਾਂ। ਤੇ ਮੈਨੂੰ ਉਮੀਦ ਹੈ, ਮੈਨੂੰ ਇੰਨੀ ਕੁ ਜ਼ਿਆਦਾ ਉਮੀਦ ਹੈ ਵੀ ਪ੍ਰੀਤ ਸਾਡੀ ਤੀਜੇ ਰਾਊਂਡ 'ਚ ਜ਼ਰੂਰ ਜਾਊਗੀ। ਵੀ ਇਹ ਜ਼ਰੂਰੀ ਨਹੀਂ ਹੈ ਨਾ ਵੀ ਜਾਂ ਪੈਸੇ ਜਿੱਤ ਕੇ ਆਵੇ, ਪਰ ਤੀਜੇ ਰਾਊਂਡ 'ਚ ਜ਼ਰੂਰ ਜਾਊਗੀ ਪ੍ਰੀਤ। ਇਹ ਇੱਕ ਮਾਂ ਦਾ ਵਿਸ਼ਵਾਸ ਹੈ, ਮੇਰਾ ਵਿਸ਼ਵਾਸ ਹੈ ਮੇਰੀ ਧੀ ਤੇ ਹਨਾ, ਕਿਉਂਕਿ ਆਪਾਂ ਪਾਲਦੇ ਹਾਂ ਬੱਚਿਆਂ ਨੂੰ ਤੇ ਇੰਨਾ ਕੁ ਤਾਂ ਪਤਾ ਹੁੰਦਾ ਹਨਾ ਆਪਦੇ ਬੱਚਿਆਂ ਬਾਰੇ ਵੀ ਬੱਚਾ ਹਨਾ ਆਪਣਾ ਵੀ ਕਿਹੜੇ ਰਾਊਂਡ 'ਚ ਸਿਲੈਕਟ ਹੋ ਸਕਦਾ, ਕਿਹੜੇ 'ਚ ਨਹੀਂ।
ਮੇਰੇ ਤੇ ਹੈ ਨਹੀਂ ਅੰਮੀ।
ਤੇ ਮੈਨੂੰ ਪਤਾ ਮੇਰੀ ਧੀ ਮੇਰਾ ਵਿਸ਼ਵਾਸ ਕਦੇ ਨਹੀਂ ਟੁੱਟਣ ਦਿੰਦੀ ਤੇ ਤੀਜੇ ਰਾਊਂਡ 'ਚ ਜ਼ਰੂਰ ਵਾਹਿਗੁਰੂ ਲੈ ਕੇ ਜਾਊਗਾ ਪ੍ਰੀਤ ਨੂੰ ਤੀਜੇ ਰਾਊਂਡ 'ਚ।
ਵੀ ਕੋਰੀ।
ਦੇਖਦੇ ਆਂ ਕੁਛ ਹਨਾ ਮਿਹਨਤ ਪੱਲੇ ਪੈਂਦੀ ਹੈ ਜਾਂ ਕਿਵੇਂ ਕੁਛ ਹੈ। ਚਲੋ ਮਿਹਨਤ ਬਿਲ ਐ ਨਹੀਂ ਹੁੰਦਾ ਨਾ ਵੀ ਪੈਸੇ ਜਿੱਤਣਾ ਹੀ ਸਭ ਕੁਛ ਹੈ, ਪਰ ਹੋ ਸਕਦਾ ਪ੍ਰੀਤ ਦੀ ਕਿਸਮਤ 'ਚ ਟੀਵੀ ਤੇ ਆਉਣਾ ਹੋਵੇ ਹਨਾ, ਕਿਉਂਕਿ ਇਹ ਪ੍ਰੋਗਰਾਮ ਜਿਹੜਾ ਇਹਨਾਂ ਨੇ ਰੱਖ ਰੱਖਿਆ ਸਕੂਲ ਵਾਲਿਆਂ ਨੇ, ਇਹ ਡੀਡੀ ਪੰਜਾਬੀ ਤੇ ਪ੍ਰੋਗਰਾਮ ਆਊਗਾ ਹਨਾ, ਵੀ ਹੋ ਸਕਦਾ ਪ੍ਰੀਤ ਟੀਵੀ ਤੇ ਆ ਜਾਏ ਤੇ ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ। ਤੇ ਚਲੋ ਜੀ, ਜਸ਼ਨ ਤਾਂ ਘੜੀ ਬੰਨੀ ਫਿਰਦਾ ਕੱਲ੍ਹ ਦਾ ਜਦੋਂ ਦੀ ਭੈਣ ਨੇ ਭੇਜੀ ਹੈ, ਤੇ ਇੰਨੀ ਕੁ ਜ਼ਿਆਦਾ ਖੁਸ਼ ਹੈ, ਘੜੀ ਗੁੱਟ ਤੇ ਸਜਾ ਰੱਖੀ ਹੈ, ਲਾਉਂਦੀ ਨਹੀਂ ਇੱਕ ਮਿੰਟ ਵਾਸਤੇ ਵੀ। ਤੇ ਚਲੋ ਜੀ, ਫਿਰ ਆਪਾਂ ਹਨਾ ਸਬਜ਼ੀ ਦਾ ਇੰਤਜ਼ਾਮ ਕਰਕੇ ਕੀ ਬਣਾਉਣੀ। ਲਓ ਜੀ, ਆਪਾਂ ਬਣਾਉਣੇ ਆ ਅੱਜ, ਹਲਾਈ ਨਾ ਜਸ਼ਨ ਕੈਮਰਾ ਜਮਾ, ਇੱਕ ਤਾਂ ਖੜਾ ਕੇ ਰੱਖ ਪੁੱਤ। ਤੇ ਆਹ ਆਪਾਂ ਰੱਖ ਲਿਆ ਚਾਹ ਨੂੰ ਦੁੱਧ, ਤੇ ਜਵਾਕਾਂ ਨੂੰ ਬਣਾ ਕੇ ਦਿੰਨੀ ਅੱਜ ਮੈਂ। ਰਾਤ ਹਨਾ ਕੱਲ ਰਾਜਵਿੰਦਰ ਭੈਣ ਦਾ ਕਮੈਂਟ ਆਇਆ, ਕਹਿੰਦੇ ਦੀਦੀ ਤੁਸੀਂ ਮਤਲਬ ਰੋਜ਼ ਸੇਵੀਆਂ ਖਾਂਦੇ ਹੋ ਨਾ, ਤੁਹਾਡਾ ਜੀ ਨਹੀਂ ਆਖਦਾ। ਤੇ ਫਿਰ ਮੈਂ ਵੀ ਸੋਚਿਆ ਨਾ ਕੁਝ ਚੇਂਜ ਕੀਤਾ ਜਾਵੇ। ਵੈਸੇ ਤਾਂ ਖਾ ਲੈਂਦੇ ਬੱਚੇ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਬੱਚੇ ਖਾਂਦੇ ਨਹੀਂਗੇ, ਸੇਵੀਆਂ ਖਾ ਲੈਂਦੇ ਨੇ। ਤੇ ਚਲੋ ਹਨਾ ਆਪਾਂ ਚੇਂਜ ਕਰਦੇ ਕੁਛ, ਤੇ ਆਪਾਂ ਬਣਾਉਣੇ ਆ ਅੱਜ ਕਸਟਰਡ। ਤੇ ਕਸਟਰਡ ਵਾਸਤੇ ਆਪਾਂ ਲਿਆਂਦਾ ਆਪਣਾ ਕੀ ਕਹਿੰਦੇ ਹੁੰਦੇ ਇਹਨੂੰ, ਦਾਖਾਂ। ਤੇ ਮੇਰੇ ਨਾ ਅੱਜ ਜਾੜ ਦੁਖ ਰਹੀ ਹੈ ਥੋੜੀ ਥੋੜੀ, ਤੇ ਜਾੜ ਦੁਖਣ ਨਾਲ ਨਾ ਮੇਰੇ ਸਿਰ 'ਚ ਦਰਦ ਹੋ ਰਿਹਾ ਹੈਗਾ, ਤੇ ਸਿਰ ਵੀ ਮਿੰਨਾ ਮਿੰਨਾ ਦੁਖੀ ਜਾਂਦਾ ਮੇਰਾ। ਸਿਰ ਦੁਖਣ ਕਰਕੇ ਮਤਲਬ ਇੱਥੇ ਜਾ ਕੇ ਨਾ ਪੁੜਪੁੜੀ ਜਿਹੀ ਚੀਜ਼ ਨਿਕਲਦੀ ਹੈ, ਫਿਰ ਵੀ ਮੈਂ ਕੰਟਰੋਲ ਕਰ ਰਹੀ ਹਾਂ। ਚਲੋ ਆਪਣੇ ਆਪ ਹਟ ਜੂਗਾ ਦੁਖਣ ਨੂੰ ਹਨਾ, ਕਿੰਨਾ ਕੁ ਚਿਰ ਦੁਖੂਗਾ। ਤੇ ਆਪਾਂ ਬਣਾਉਣੇ ਆ ਜੀ ਹੁਣ, ਪਹਿਲਾਂ ਤਾਂ ਆਪਾਂ ਮਿਰਚਾਂ ਕਰਦੇ ਆ ਫਰਾਈ, ਠੀਕ ਹੈ, ਮਿਰਚਾਂ ਕਰਦੇ ਆ ਫਰਾਈ ਆਪਾਂ। ਅੱਜ ਆਪਾਂ ਹਰੀਆਂ ਮਿਰਚਾਂ, ਮੈਂ ਦੋ ਤਿੰਨ ਦਿਨ ਹੋ ਗਏ ਇਹਨਾਂ ਨੂੰ ਆਖੀ ਜਾਂਦੀ ਨੂੰ ਜਵਾਕਾਂ ਨੂੰ, ਮੈਂ ਕਿਹਾ ਵੀ ਤੁਹਾਨੂੰ ਮਿਰਚਾਂ ਫਰਾਈ ਕਰਕੇ ਦੇਵਾਂ ਮੈਂ ਹਨਾ, ਮੰਗ ਰਹੇ ਸੀਗੇ ਇਹ। ਤੇ ਤੇ ਇੱਥੇ ਬਹਿ ਪੁੱਤ, ਬਹਿ ਕੇ ਬਣਾ ਲਾ ਵੀਡੀਓ ਵਧੀਆ। ਤੇ ਚਲੋ ਮੈਂ ਕਿਹਾ ਹਨਾ ਚੇਂਜ ਕਰਦੇ ਅੱਜ ਕੁਛ ਹਨਾ, ਕਿਉਂਕਿ ਡੇਲੀ ਡੇਲੀ ਸੇਵੀਆਂ ਵੈਸੇ ਆਪਣੇ ਬੱਚੇ ਖਾ ਲੈਂਦੇ ਆ।
ਤੇ ਮੈਂ ਆਈਸਕ੍ਰੀਮ ਵੀ ਜਮਾਊਂ।
ਹਾਂ ਵੀ ਤੁਸੀਂ ਐਂ ਕਹੋਗੇ ਹਨਾ ਵੀ ਦੁਬਾਰਾ ਤੋਂ ਉਹੀ ਗੱਲ ਬੋਲੀ ਜਾਂਦੀ, ਵੀ ਆਪਣੇ ਬੱਚੇ ਸੇਵੀਆਂ ਡੇਲੀ ਵੀ ਖਾ ਲੈਂਦੇ ਨੇ, ਵਧੀਆ ਚਾਹ ਕੇ ਸੇਵੀਆਂ ਖਾਂਦੇ ਨੇ। ਕਿਉਂਕਿ ਮਤਲਬ ਮੈਂ ਇਹਨਾਂ ਨੂੰ ਕੌਲ ਬਾਟੀ ਬਾਟੀ ਭਰ ਦਿੰਦੀ ਹੁੰਦੀ ਹਾਂ ਵੱਡੀ, ਤੇ ਬਾਟੀ ਬਾਟੀ ਭਰ ਕੇ ਹਨਾ, ਚਲੋ ਜਿੰਨੀਆਂ ਵੀ ਖਾਂਦੇ ਆ ਇਹ ਖਾ ਕੇ, ਇਹ ਤੋਂ ਬਾਅਦ ਵੀ ਜਿਹੜੀਆਂ ਬਚ ਰਹਿੰਦੀਆਂ ਉਹਨਾਂ ਦੀਆਂ ਮੈਂ ਫਰਿੱਜ 'ਚ ਰੱਖ ਕੇ, ਤੇ ਜੇ ਤਾਂ ਵੀ ਸਕੂਲ ਜਾਣ ਤਾਂ ਸਵੇਰੇ ਮੈਂ ਇਹਨਾਂ ਨੂੰ ਸੇਵੀਆਂ ਖਵਾ ਕੇ ਇਹਨਾਂ ਨੂੰ ਫੇਰ ਭੇਜਦੀ ਹੁੰਦੀ ਹਾਂ ਸਕੂਲ। ਤੇ ਹੁਣ ਦੋ ਦਿਨ ਹੋ ਗਏ ਘਰੇ ਸੀਗੇ, ਤੇ ਰੋਟੀ ਤੋਂ ਪਹਿਲਾਂ ਸੇਵੀਆਂ ਆਪਦੀਆਂ ਜਿਹੜੀਆਂ ਰਾਤ ਵਾਲੀਆਂ ਰੱਖੀਆਂ ਹੁੰਦੀਆਂ ਸੀ, ਤੇ ਸੇਵੀਆਂ ਖਾ ਕੇ ਤੇ ਫਿਰ ਇਹ ਤੋਂ ਬਾਅਦ ਇਹ ਰੋਟੀ ਖਾਂਦੇ ਹਨਾ। ਮੈਂ ਕਹਿ ਦਿੰਦੀ ਰੋਟੀ ਚਲੋ ਘੱਟ ਖਾਧੀ ਜੇ ਕੋਈ ਚੱਕਰ ਵਾਲੀ ਗੱਲ ਨਹੀਂ ਹਨਾ, ਵੀ ਪਹਿਲਾਂ ਮੈਂ ਕਿਹਾ ਸੇਵੀਆਂ ਖਾਓ ਤੁਸੀਂ, ਜਿਹੜੀ ਚੀਜ਼ ਖਾਣ ਵਾਲੀ ਹੈ, ਤੇ ਖਾ ਲੈਂਦੇ ਸੀ ਇਹ। ਤੇ ਕਿਉਂਕਿ ਮੈਨੂੰ ਪਤਾ ਹੈ ਜਦ ਬਹੁਤ ਜ਼ਿਆਦਾ ਨਾ ਵੀਕ ਹੋ ਗਏ ਸੀਗੇ ਜਸ਼ਨ ਵੀ ਪ੍ਰੀਤ ਵੀ, ਤੇ ਵੀਕ ਹੋ ਗਏ ਸੀ ਨਾ ਬੱਚਾ। ਚਲੋ ਐਂ ਹੁੰਦਾ, ਮੇਰੀ ਗੱਲ ਸੁਣੋ ਜੀ, ਮੈਂ ਨਹੀਂ ਕਹਿੰਦੀ ਵੀ ਮੈਂ ਬਾਹਲੀ ਵਧੀਆ ਪਰ ਖਵਾ ਪਵਾ ਰਹੀ ਹਾਂ, ਖਵਾ ਰਹੀ ਹਾਂ ਕੁਛ ਬੱਚਿਆਂ ਨੂੰ, ਵੀ ਮੈਂ ਨਹੀਂ ਕਹਿੰਦੀ ਹਨਾ ਵੀ ਪਤਾ ਨਹੀਂ ਮੈਂ ਜ਼ਿਆਦਾ ਸਾਂਭ ਰਹੀ ਹਾਂ ਬੱਚਿਆਂ ਨੂੰ, ਐਂ ਨਹੀਂ ਹੁੰਦਾ। ਇਹ ਸਾਰੀਆਂ ਭੈਣਾਂ ਨੂੰ ਹਨਾ ਵੀ ਇਹ ਚੀਜ਼ ਤੇ ਤੁਸੀਂ ਗਲਤ ਰਿਐਕਟ ਨਾ ਕਰਿਓ। ਮੈਂ ਸਿਰਫ ਇਹ ਕਹਿ ਰਹੀ ਹਾਂ ਵੀ ਮਾਂ ਪਿਓ ਦੇ ਘਰੇ ਬੱਚਿਆਂ ਦੇ ਸ਼ੌਂਕ ਪੂਰੇ ਹੁੰਦੇ ਆ ਹਨਾ। ਚਲੋ ਕਿਵੇਂ ਵੀ ਹੈ ਨਾ, ਗਰੀਬ ਅਮੀਰ ਜੋ ਵੀ ਹੈ ਨਾ, ਆਪਦੇ ਬੱਚਿਆਂ ਦੇ ਸ਼ੌਂਕ ਪੂਰੇ ਜ਼ਰੂਰ ਕਰਦਾ ਹੈ ਨਾ। ਇੱਕ ਮਾਂ ਪਿਓ ਜ਼ਰੂਰ ਸ਼ੌਂਕ ਪੂਰੇ ਕਰਦਾ ਹੈ ਨਾ, ਕਿਉਂਕਿ ਘਰ ਕਿਵੇਂ ਵੀ ਹੈ ਨਾ, ਭਾਵੇਂ ਤਾਂ ਕੋਈ ਅਮੀਰ ਹੋਵੇ ਭੈਣ ਭਰਾ ਹੈ ਨਾ, ਭਾਵੇਂ ਹੋਵੇ ਗਰੀਬ। ਤੇ ਸਿਰਫ ਤੇ ਇੱਕ ਚੀਜ਼ ਹੋਰ ਹੈ, ਭਾਵੇਂ ਧੀਆਂ ਹੋਣ ਭਾਵੇਂ ਹੋਣ ਪੁੱਤ ਹੈ ਨਾ, ਵੀ ਆਪਾਂ ਆਪਦੇ ਬੱਚਿਆਂ ਦੇ ਸ਼ੌਂਕ ਪੂਰੇ ਕਰਦੇ ਹਾਂ ਨਾ, ਵੀ ਆਪਾਂ ਜਿੰਨੇ ਜੋਗੇ ਵੀ ਹੁੰਦੇ। ਇੱਥੇ ਮੈਂ ਸਿਰਫ ਇਹਨਾਂ ਨੂੰ ਹਨਾ ਵੀ ਵਧੀਆ ਖਵਾ ਪਿਆ ਰਹੀ ਹਾਂ, ਮੈਨੂੰ ਵਧੀਆ ਲੱਗਦਾ। ਕਿਉਂਕਿ ਵਧੀਆ ਕਿਉਂ ਲੱਗਦਾ? ਕਿਉਂਕਿ ਪੇਕਿਆਂ ਦੇ ਘਰੇ ਹਨਾ, ਮਾਂ ਪਿਓ ਦੇ ਘਰੇ ਆਪਾਂ ਨੂੰ ਹਨਾ ਵੀ ਸਰਦਾਰੀ, ਤੇ ਮਾਂ ਪਿਓ ਦੇ ਘਰੇ ਆਪਾਂ ਨੂੰ ਸਰਦਾਰੀ ਹੁੰਦੀ ਹੈ ਹਨਾ, ਕਿਉਂਕਿ ਐਂ ਹੁੰਦਾ ਵੀ ਮਾਂ ਪਿਓ ਦੇ ਘਰੇ ਵਧੀਆ ਖੁਰਾਕ ਖਾਧੀ ਹੋਵੇ ਨਾ ਜੇ ਧੀ ਪੁੱਤ ਦੀ, ਤੇ ਉਹ ਕੰਮ ਆਉਂਦੀ ਹੈ ਸਹੁਰੇ ਘਰੇ ਜਾ ਕੇ। ਸਹੁਰੇ ਘਰੇ ਜਾ ਕੇ ਧੰਦਾ ਕਰਨਾ ਇੱਕ ਧੀ ਨੇ ਹਨਾ। ਪੇਕਿਆਂ ਦੇ ਘਰੇ ਤਾਂ ਧੀ ਐਂ ਕਹਿ ਦੂ ਮੇਰਾ ਸਿਰ ਦੁਖ ਰਿਹਾ, ਮੈਂ ਮਤਲਬ ਠੀਕ ਨਹੀਂ ਹੈਗੀ, ਜਾਂ ਮੇਰਾ ਸਿਰ ਦੁਖ ਰਿਹਾ, ਜਾਂ ਮੈਂ ਪਈ ਨਹੀਂ ਆ ਹਨਾ, ਵੀ ਮੈਂ ਰੈਸਟ ਕਰਦੀ ਹਾਂ। ਤੇ ਸਹੁਰਿਆਂ ਦੇ ਘਰੇ ਇੱਕ ਧੀ ਜਾਂ ਜਦੋਂ ਨੂੰਹ ਬਣ ਜਾਂਦੀ ਉਹ ਰੈਸਟ ਨਹੀਂ ਕਰ ਸਕਦੀ, ਕਿਉਂਕਿ ਸਹੁਰਿਆਂ ਦੇ ਘਰੇ ਜ਼ਿੰਮੇਵਾਰੀ ਬਹੁਤ ਵੱਡੀ ਹੋ ਜਾਂਦੀ ਹੈ। ਹੁਣ ਤੁਸੀਂ ਇੱਥੇ ਮੇਰੇ ਤੇ ਗੱਲ ਲਾ ਲਓ ਹਨਾ, ਮੇਰੇ ਤੇ ਇਸ ਤਰ੍ਹਾਂ ਗੱਲ ਲਾ ਲਓ, ਕਿਉਂਕਿ ਮੈਂ ਆਪਦੇ ਮਾਂ ਪਿਓ ਦੇ ਘਰੇ ਮਤਲਬ ਇੰਨੀ ਕੁ ਜ਼ਿਆਦਾ ਖੁਰਾਕ ਖਾਧੀ ਹੋਈ ਹੈ। ਮੈਂ ਅੱਠਵੀਂ ਕਲਾਸ 'ਚ ਹੁੰਦੀ ਸੀਗੀ, ਮੈਨੂੰ ਉਦੋਂ ਦੀ ਮੇਰੀਆਂ ਸਾਰੇ ਗੱਲਾਂ ਚੇਤੇ ਹੈ। ਤੇ ਮੈਂ ਜਦੋਂ ਮਤਲਬ ਸਕੂਲੋਂ ਆਉਣਾ, ਠੀਕ ਹੈ, ਸਾਡੇ ਘਰੇ ਕਾਲਿਆਂ ਵਾਲੀ ਸਿਰਫ ਦੋ ਜਣੇ ਮਲਾਈ ਖਾਂਦੇ ਹੁੰਦੇ ਸੀ, ਇੱਕ ਮੇਰਾ ਚਾਚਾ ਤੇ ਇੱਕ ਮੈਂ ਮਲਾਈ ਖਾਂਦੀ ਹੁੰਦੀ ਸੀ। ਜੇ ਤਾਂ ਮੈਂ ਸਕੂਲੋਂ ਪਹਿਲਾਂ ਆ ਜਾਣਾ, ਮੈਂ ਸਿਰਫ ਬੈਗ ਰੱਖਣਾ, ਬੂਟ ਆਪਦੇ ਬਦਲਨੇ, ਬੂਟ ਲਾਉਣੇ, ਤੇ ਮੈਂ ਵਰਦੀ ਚੇਂਜ ਨਹੀਂ ਕਰਦੀ ਹੁੰਦੀ ਸੀ। ਪਹਿਲਾਂ ਮੈਂ ਚੱਕਣੀ ਟੋਕਰੇ 'ਚੋਂ ਬਾਟੀ, ਬਾਟੀ ਚੱਕ ਕੇ ਮੈਂ ਉਹਦੇ 'ਚ ਮਲਾਈ ਭਰਨੀ। ਵੀ ਮੰਨ ਕੇ ਚੱਲੋ ਖੁੱਲ੍ਹਾ ਡੁੱਲਾ ਵਾਹਿਗੁਰੂ ਦੀ ਕਿਰਪਾ ਨਾਲ ਪਹਿਲਾਂ ਆਪਣਾ ਵਧੀਆ ਇਕੱਠਾ ਪਰਿਵਾਰ ਸੀ, ਬਹੁਤ ਜ਼ਿਆਦਾ ਦੁੱਧ ਹੁੰਦਾ ਸੀ ਸਾਡੇ। ਤੇ ਉਸ ਦੁੱਧ 'ਚੋਂ ਮਤਲਬ ਮੈਂ ਬਾਟੀ ਚੱਕਣੀ, ਬਾਟੀ ਚੱਕ ਕੇ ਜਿੰਨੀ ਵੀ ਮਲਾਈ ਹੁੰਦੀ, ਮੈਂ ਕਸਮ ਨਾਲ ਝੂਠ ਨਹੀਂ ਬੋਲਦੀ, ਧੀਆਂ ਦੀ ਮੈਂ ਆਪਣੀ ਮਾਂ ਦੀ, ਮੈਂ ਉਹ ਬਾਟੀ ਭਰ ਲੈਣੀ ਮਲਾਈ ਦੀ, ਠੀਕ ਹੈ। ਬਾਟੀ ਭਰ ਕੇ ਤੇ ਸਾਰੀ ਮਲਾਈ ਇਕੱਠੀ ਬਾਟੀ 'ਚ ਪਾ ਲੈਣੀ ਤੌੜੀ 'ਚੋਂ, ਹਾਰੇ 'ਚ ਦੁੱਧ ਧਰਦੇ ਸੀ ਮੇਰੀ ਦਾਦੀ ਧਰਾਉਂਦੀ ਅੱਗੇ, ਤੇ ਉਹਦੇ ਵਿੱਚ ਮੈਂ ਨੂਣ ਮਿਰਚ ਪਾ ਕੇ ਸਬਜ਼ੀ ਰੋਟੀ ਖਾਂਦੀ, ਠੀਕ ਹੈ। ਮੈਨੂੰ ਸਬਜ਼ੀ ਨਹੀਂ ਚਾਹੀਦੀ ਹੁੰਦੀ ਸੀ ਦੁਪਹਿਰੇ, ਵੀ ਜੇ ਮੈਂ ਕਹਾਂ ਮੈਨੂੰ ਸਬਜ਼ੀ ਚਾਹੀਦੀ ਹੁੰਦੀ ਸੀ, ਸਿਰਫ ਮਲਾਈ ਦੇ ਵਿੱਚ ਨੂਣ ਪਾ ਕੇ ਮਿਰਚ ਪਾ ਕੇ ਮੈਂ ਉਸ ਤਰ੍ਹਾਂ ਰੋਟੀ ਨਾਰਮਲ ਰੋਟੀ ਖਾਂਦੀ ਹੁੰਦੀ ਸੀਗੀ। ਤੇ ਇੱਕ ਮਿੰਟ ਮੈਂ ਮਿਰਚਾਂ ਪਾ ਲਾਂ ਨਾ, ਫਿਰ ਆਪਾਂ ਹੋਰ ਸ਼ੇਅਰ ਕਰਦੇ ਤੁਹਾਡੇ ਨਾਲ ਗੱਲ,
ਮੰਮੀ ਧਿਆਨ ਨਾਲ।
ਧਿਆਨ ਨਾਲ ਹੀ। ਤੇ ਇੱਕ ਚੀਜ਼ ਹੋਰ ਹਨਾ, ਤੇ ਇੱਕ ਚੀਜ਼ ਹੋਰ ਹੁੰਦੀ ਸੀਗੀ ਸਾਡੇ ਜੇ ਪਰਿਵਾਰ 'ਚ ਹਨਾ, ਵੀ ਜੇ ਮੈਂ ਲੇਟ ਹੋ ਜਾਂਦੀ ਸਕੂਲੋਂ ਤੇ ਮੇਰਾ ਚਾਚਾ ਪਹਿਲਾਂ ਆ ਜਾਂਦਾ, ਫਿਰ ਉਹਨੇ ਮਤਲਬ ਆ ਕੇ ਉਹਨੇ ਵੀ ਇਹ ਕੰਮ ਕਰਨਾ ਵੀ ਉਹਨੇ ਆ ਕੇ ਮਲਾਈ ਉਹਨੇ ਲਾਹ ਲੈਣੀ ਹੈ ਨਾ, ਜੇ ਮੇਥੋਂ ਪਹਿਲਾਂ ਉਹ ਆ ਜਾਂਦਾ ਤੇ ਮਲਾਈ ਉਹਨੇ ਲਾਹ ਲੈਣੀ ਸਾਰੀ, ਉਹਨੇ ਰੋਟੀ ਖਾ ਲੈਣੀ। ਤੇ ਅਸੀਂ ਸਾਡੇ ਪਰਿਵਾਰ 'ਚ ਮਤਲਬ ਅਸੀਂ ਦੋ ਜਣੇ ਮਲਾਈ ਖਾਣ ਵਾਲੇ ਸੀਗੇ। ਮੈਂ ਬਹੁਤ ਚੰਗੀ ਬਹੁਤ ਜ਼ਿਆਦਾ ਖੁਰਾਕ ਖਾਧੀ ਪਹਿਲੇ ਦਿਨੋਂ, ਤੇ ਖੁਰਾਕ ਖਾਧੀ ਤੇ ਅਸੀਂ ਸਾਡੇ ਪਰਿਵਾਰ 'ਚ ਦੋਨੇ ਜਣੇ ਮੋਟੇ ਆ ਅਸੀਂ, ਮੇਰਾ ਚਾਚਾ ਮੋਟਾ ਤੇ ਮੈਂ ਮੋਟੀ ਆ ਹਨਾ, ਬਾਕੀ ਸਾਡਾ ਸਾਰਾ ਪਰਿਵਾਰ ਪਤਲਾ ਹੈਗਾ।
ਮਤਲਬ ਨਾਰਮਲ ਹੈ ਨਾ, ਅਸੀਂ ਸਿਹਤ ਦੇ ਭਾਰੀ ਹਾਂ। ਬਾਕੀ ਅਸੀਂ ਨਾ ਜਿਵੇਂ ਮੈਂ ਉਹ ਮਤਲਬ ਜਿੰਨੇ ਕੁ ਦੁੱਖ ਤਕਲੀਫਾਂ ਪੰਦਰਾਂ ਸਾਲਾਂ 'ਚ ਮੈਂ ਦੇਖ ਲਈਆਂ ਹਨਾ, ਤੇ ਜਾਂ ਜਿਵੇਂ ਟੈ ਛੋਟੀ ਉਮਰ ਸੀਗੀ ਹਜੇ ਹਨਾ, ਸਾਡੀ ਮਾਂ ਨੇ ਮੁੱਕ ਜੇ ਮੁੱਕ ਗਈ ਵੇਖ ਹਨਾ, ਵੀ ਉਹ ਜਿਹੜੇ ਇੰਨੇ ਕੁ ਦੁੱਖ ਜਿਹੜੇ ਮੈਂ ਝੱਲੇ ਆ ਨਾ, ਵੀ ਉਹ ਖੁਰਾਕ ਸਿਰ ਤੇ ਝੱਲ ਗਈ ਮੈਂ ਹਨਾ, ਕਿਉਂਕਿ ਖੁਰਾਕ ਪਹਿਲੇ ਦਿਨੋਂ ਚੰਗਾ ਖਾਧਾ ਸੀਗਾ ਤੇ ਹੱਡ ਕਰੜਾ ਹੈ ਹਨਾ। ਵੀ ਪੰਦਰਾਂ ਸਾਲਾਂ 'ਚ ਜਾਂ ਹੁਣ ਮੌਕੇ ਦੀ ਵੀ ਮੈਂ ਇੰਨੀ ਕੁ ਜ਼ਿਆਦਾ ਹਨਾ ਝਗੜੇ ਝਮੇਲਿਆਂ 'ਚੋਂ ਲੰਘ ਰਹੀ ਹਾਂ, ਟੈਨਸ਼ਨਾਂ 'ਚੋਂ ਲੰਘ ਰਹੀ ਹਾਂ, ਵੀ ਉਹ ਜਿਹੜੀ ਖੁਰਾਕ ਖਾਧੀ ਹੈ ਮੇਰੀ ਅੱਜ ਮੇਰੇ ਕੰਮ ਆ ਰਹੀ ਹੈ। ਇਸ ਕਰਕੇ ਮੈਂ ਪ੍ਰੀਤ ਹੋਰਾਂ ਨੂੰ ਇੰਨੀ ਕੁ ਜ਼ਿਆਦਾ ਵਧੀਆ ਵੀ ਖਿਲਾ ਵੀ ਖਿਲਾ ਰਹੀ ਹਾਂ ਕੋਈ ਵੀ ਚੀਜ਼ ਬਣਾ ਕੇ, ਜਾਂ ਜਿੱਦਾਂ ਕੋਈ ਹੱਥ ਨਾਲ ਬਣਾਉਣੀ ਚੀਜ਼ ਤੇ ਜਾਂ ਜਿਵੇਂ ਬਾਜ਼ਾਰ ਚੋਂ ਲਿਆਉਣਾ। ਹੁਣ ਅਸੀਂ ਕੱਲ੍ਹ ਪਾਰਸਲ ਫੜਨਗੇ, ਮੈਂ ਇਹਨਾਂ ਨੂੰ ਕਿੱਲੋ ਕੇਲੇ ਲਿਆ ਤੇ ਹਨਾ, ਮੈਂ ਉਹਦੇ 'ਚੋਂ ਦੋ ਖਾਧੇ ਸਿਰਫ, ਇਹ ਜਾਂ ਜਸ਼ਨ ਖਾ ਜਾਣੇ ਜਾਂ ਪ੍ਰੀਤ ਜਾਣੇ, ਇਹਨਾਂ ਨੇ ਖਾਧੇ ਆ ਸਾਰੇ ਕੇਲੇ। ਤੇ ਵੀ ਮੈਂ ਇਹ ਕਹਿ ਰਹੀ ਹਾਂ ਵੀ ਧੀ ਇੱਕ ਹਨਾ, ਵੀ ਧੀ ਨੂੰ ਖੁਰਾਕ ਦਿਓ, ਚੰਗੀ ਤੋਂ ਚੰਗੀ ਖੁਰਾਕ, ਪੁੱਤ ਦੇ ਬਰੋਬਰ ਖੁਰਾਕ ਦਿਓ ਹਨਾ, ਕਿਉਂਕਿ ਧੀਆਂ ਨੇ ਬਗਾਨੇ ਘਰੇ ਜਾ ਕੇ ਬਹੁਤ ਜ਼ਿਆਦਾ ਧੰਦਾ ਕਰਨਾ ਹੁੰਦਾ ਹਨਾ। ਤੇ ਮੈਂ ਕਹਿ ਰਹੀ ਹਾਂ ਵੀ ਜਿਹੜੀ ਕਾਲੇ ਵਾਲੀ ਮੈਂ ਖੁਰਾਕ ਖਾਧੀ ਹੈ ਨਾ, ਉਹ ਖੁਰਾਕ ਦੇ ਸਿਰ ਤੇ ਮੈਂ ਅੱਜ ਵੀ ਮਤਲਬ ਮੈਨੂੰ ਨਾ ਤਾਂ ਮੈਨੂੰ ਵੀਕਨੈਸ ਆਉਂਦੀ ਹੈ, ਮੈਂ ਕਿੰਨਾ ਹੀ ਕੰਮ ਕਰੀ ਜਾਵਾਂ ਤੇ ਵੀਕਨੈਸ ਬਿਲਕੁਲ ਨਹੀਂ ਆਉਂਦੀ ਮੈਨੂੰ ਹਨਾ। ਤੇ ਮੈਂ ਐਕਟਿਵ ਹੀ ਰਹਿੰਦੀ ਹਾਂ ਨਾ, ਚੌਵੀ ਘੰਟੇ ਐਕਟਿਵ ਰਹਿੰਦੀ ਹਾਂ। ਇਹ ਚੀਜ਼ ਦਾ ਮੈਨੂੰ ਖੁਰਾਕ ਦੇ ਸਿਰ ਤੇ ਮਾਣ ਹੈ। ਨਾ ਮੇਰੀ ਢੂਹੀ ਦੁਖਦੀ ਹੈ, ਨਾ ਮੇਰੇ ਗੋਡੇ ਦੁਖਦੇ, ਨਾ ਮੇਰੀਆਂ ਲੱਤਾਂ ਦੁਖਦੀਆਂ। ਤੇ ਲਓ ਜੀ, ਆਪਣੀਆਂ ਮਿਰਚਾਂ ਹੋ ਗਈਆਂ ਫਰਾਈ, ਤੇ ਅੱਜ ਆਪਾਂ ਮਿਰਚਾਂ ਨਾਲ ਰੋਟੀ ਖਾਵਾਂਗੇ ਕਿਉਂਕਿ ਸਬਜ਼ੀ ਕੋਈ ਹੈ ਨਹੀਂ ਸੀਗੀ।
ਕਈ ਵਾਰ ਸਿਰ ਦੁਖਣ ਲੱਗ ਜਾਂਦਾ ਮੰਮੀ ਦਾ ਫਿਰ।
ਤੇ ਗੱਲਾਂ ਗੱਲਾਂ 'ਚ ਥੋੜ੍ਹੀਆਂ ਜਿਹੀਆਂ ਬਰਾਊਨ ਜ਼ਿਆਦਾ ਕਰ ਲਈਆਂ, ਬਾਕੀ ਸਹੀ ਹੈ, ਸੈੱਟ ਹੈ। ਤੇ ਇਸ ਕਰਕੇ ਮੈਂ ਇਸ ਚੀਜ਼ ਤੇ ਜ਼ੋਰ ਪਾ ਰਹੀ ਹਾਂ ਨਾ ਵੀ ਜਾਂ ਧੀ ਹੈ ਜਾਂ ਪੁੱਤ ਹੈ, ਕੋਈ ਫਰਕ ਨਾ ਰੱਖੋ ਧੀਆਂ ਪੁੱਤਾਂ 'ਚ। ਜੇ ਪੁੱਤ ਨੂੰ ਖੁਰਾਕ ਦੇ ਰਹੇ ਹੋ ਤਾਂ ਧੀ ਨੂੰ ਪਹਿਲਾਂ ਖੁਰਾਕ ਦਿਓ, ਕਿਉਂਕਿ ਇਹਨੇ ਬਗਾਨੇ ਘਰੇ ਜਾਣਾ, ਬਹੁਤ ਜ਼ਿਆਦਾ ਧੰਦਾ ਕਰਨਾ ਹੁੰਦਾ ਬਗਾਨੇ ਘਰੇ ਜਾ ਕੇ ਨਾ, ਸਾਰੀ ਜ਼ਿੰਮੇਵਾਰੀ ਚੱਕਣੀ ਹੁੰਦੀ ਆਪਦੇ ਸਹੁਰਿਆਂ ਦੀ। ਤੇ
ਤੇ ਆਪਾਂ ਸਾਨੂੰ ਇੰਨਾ ਤਾਕਤਵਰ ਬਣਨਾ ਚਾਹੀਦਾ ਹੈ ਕਿ ਅਸੀਂ ਕਿਸੇ ਨਾਲ ਲੜ ਸਕੀਏ, ਆਪਦੇ ਦਮ ਤੇ ਜਿਉ ਸਕੀਏ।
ਹਾਂ, ਲੜ ਸਕੀਏ ਨਹੀਂ ਆਪਦੇ ਪੁੱਤ ਅੱਗੇ ਬੱਚੇ ਪਾਲਣ ਵਾਸਤੇ ਹਨਾ, ਇੱਕ ਲੇਡੀਜ਼ ਨੂੰ ਬਹੁਤ ਕੁਝ ਕਰਨਾ ਪੈਂਦਾ ਹਨਾ, ਕਿਉਂਕਿ ਜੇ ਇੱਕ ਲੇਡੀਜ਼ ਐਕਟਿਵ ਹੈ ਨਾ ਤਾਂ ਫੇਰ ਹੀ ਉਹ ਸਭ ਕੁਝ ਕਰ ਸਕਦੀ ਹੈ। ਤੇ ਮੇਰਾ ਕਹਿਣ ਦਾ ਮਤਲਬ ਹੈ ਵੀ ਧੀਆਂ ਨੂੰ ਵੀ ਉਨੀ ਪਰਵਰਿਸ਼ ਦਿਓ ਜਿੰਨੀ ਕਿ ਆਪਾਂ ਇੱਕ ਬੇਟੇ ਨੂੰ ਦਿੰਦੇ ਹਾਂ। ਤੇ ਮੇਰਾ ਮੇਨ ਮਕਸਦ ਹੈ, ਮੈਂ ਕਦੇ ਵੀ ਜਸ਼ਨ ਤੇ ਪ੍ਰੀਤ 'ਚ ਕਦੇ ਫਰਕ ਨਹੀਂ ਰੱਖਿਆ, ਕਦੇ ਮੈਂ ਕਦੇ ਅਹਿਸਾਸ ਨਹੀਂ ਇਹ ਚੀਜ਼ ਦਾ ਹੋਇਆ ਸਾਨੂੰ ਹਨਾ ਵੀ ਸਾਡੇ ਧੀਆਂ, ਕਿਉਂ ਬਈ ਧੀਆਂ, ਅਸੀਂ ਤਾਂ ਕਹਿੰਦੇ ਅਸੀਂ ਕਰਮਾਂ ਵਾਲੇ ਸਾਡੇ ਧੀਆਂ ਹਨਾ। ਤੇ ਧੀਆਂ ਵੀ ਰੱਬ ਨੇ ਕਿਹੋ ਜਿਹੀਆਂ ਦਿੱਤੀਆਂ, ਧੀਆਂ ਵੀ ਪਰੀਆਂ ਵਰਗੀਆਂ ਧੀਆਂ ਦਿੱਤੀਆਂ ਮੈਨੂੰ ਵਾਹਿਗੁਰੂ ਨੇ। ਮੇਰੀ ਇੰਨੀ ਕੁ ਕੁੱਖ ਸੁਲੱਖਣੀ ਕਰੀ ਹੈ ਵੀ ਮੇਰੀਆਂ ਧੀਆਂ ਹਨਾ ਪਰੀਆਂ ਵਰਗੀਆਂ ਧੀਆਂ ਮੇਰੀਆਂ ਹਨਾ। ਜੇ ਮੈਂ ਤੁਹਾਨੂੰ ਅੱਜ ਵਡਿਆਈ ਨਹੀਂ ਕਰ ਰਹੀ, ਮੈਂ ਤੁਹਾਨੂੰ ਸਿਰਫ ਬਲੌਗ 'ਚ ਦੱਸ ਰਹੀ ਹਾਂ ਵੀ ਮੇਰੀਆਂ ਧੀਆਂ ਜੇ ਚਾਰ ਦਿਨ ਨਹਾਉਣ ਨਾ ਤਾਂ ਇਹਨਾਂ ਨੂੰ ਸਿਰਫ ਸਿਰ ਵਾਹ ਲੈਣਾ, ਤੇ ਇਹਨਾਂ ਨੂੰ ਦੇਖ ਕੇ ਇਹ ਨਹੀਂ ਕਹਿ ਸਕਦਾ ਕੋਈ ਵੀ ਇਹ ਨਹਾਈਆਂ ਨਹੀਂ। ਕੋਈ ਇਹਨਾਂ ਨੂੰ ਦੇਖ ਕੇ, ਚਿਹਰੇ ਨੂੰ ਦੇਖ ਕੇ, ਇਹਨਾਂ ਦੇ ਪੈਰਾਂ ਨੂੰ ਦੇਖ ਕੇ ਕੋਈ ਇਹ ਚੀਜ਼ ਨਹੀਂ ਕਹਿ ਸਕਦਾ ਵੀ ਇਹ ਨਹਾਤੀਆਂ ਨਹੀਂ ਹਨਾ। ਕੱਲਾ ਸਿਰ ਵਾਹ ਕੇ ਮੇਰੀਆਂ ਧੀਆਂ ਮੂੰਹਾਂ ਧੋ ਕੇ ਵੀ ਵਿਆਹ ਫੰਕਸ਼ਨ ਤੇ ਵੀ ਜਾ ਸਕਦੀਆਂ, ਵਿਆਹ ਤੇ ਵੀ ਜਾ ਸਕਦੀਆਂ, ਵੀ ਇਹਨਾਂ ਦਾ ਨਹਾਉਣਾ ਵੀ ਜ਼ਰੂਰੀ ਨਹੀਂ। ਇੰਨੀ ਕੁ ਜ਼ਿਆਦਾ ਮੇਰੀਆਂ ਧੀਆਂ ਸੁਚੱਜੀਆਂ ਨੇ, ਮਤਲਬ ਸੁਚੱ ਸੁਚੱਜੀਆਂ ਕਹਿ ਦਿੰਦੇ ਉਹ ਚੀਜ਼ ਹੈ।
ਤੇ ਬਹੁਤ ਸੋਹਣੀਆਂ ਨੇ, ਬਹੁਤ ਐਕਟਿਵ ਨੇ, ਬਹੁਤ ਸਿਆਣੀਆਂ ਨੇ। ਤੇ ਮੈਂ ਕਹਿੰਦੀ ਹਾਂ ਵਾਹਿਗੁਰੂ ਮੈਨੂੰ ਐਡੀਆਂ ਸੋਹਣੀਆਂ ਧੀਆਂ ਦੇ ਕੇ, ਵਾਹਿਗੁਰੂ ਮੈਂ ਤਾਂ ਚਾਹੁੰਦੀ ਨਹੀਂ ਸੀ, ਮੈਂ ਤਾਂ ਖੁਸ਼ ਹਾਂ ਮੇਰੇ ਪੁੱਤ ਹੈ ਨਹੀਂ, ਮੈਂ ਕਹਿੰਦੀ ਮੇਰੇ ਧੀਆਂ ਹੋਊਗਾ, ਮੈਂ ਬਹੁਤ ਖੁਸ਼ ਹਾਂ। ਤੇ ਸਾਰਾ ਕੁਝ ਜੋ ਵੀ ਸਾਡੇ ਕੋਲੇ ਜਿੰਨਾ ਵੀ ਥੋੜੀ ਪ੍ਰਾਪਰਟੀ ਹੈ ਨਾ, ਉਹ ਸਾਡੀ ਸਾਰੀ ਧੀਆਂ ਦੀ ਹੈ ਤੇ ਇਹਨਾਂ ਦੀ ਪ੍ਰਾਪਰਟੀ ਹੈ ਨਾ ਧੀਆਂ ਦੀ ਦੋਨਾਂ ਦੀ। ਤੇ ਮੈਂ ਖੁਸ਼ ਹਾਂ ਨਾ ਵੀ ਮੇਰੇ ਪੁੱਤ ਚਲੋ ਨਹੀਂ ਦਿੱਤਾ ਵਾਹਿਗੁਰੂ ਨੇ, ਕੋਈ ਚੱਕਰ ਨਹੀਂ, ਪਰ ਮੈਨੂੰ ਧੀਆਂ ਐਡੀਆਂ ਕੁ ਸੋਹਣੀਆਂ ਦੇ ਦਿੱਤੀਆਂ। ਸ਼ਾਇਦ ਮੈਂ ਇੰਨਾ ਮੋਹ ਮੇਰੇ ਪੁੱਤ ਦਾ ਨਾ ਕਰਦੀ ਜਿੰਨਾ ਮੈਂ ਧੀਆਂ ਦਾ ਕਰਦੀਆਂ ਸੀ। ਮੈਂ ਤੇ ਗੱਗੀ ਇੰਨਾ ਮੋਹ ਅਸੀਂ ਪੁੱਤ ਦਾ ਨਹੀਂ ਕਰਦੇ ਸੀ ਸ਼ਾਇਦ ਜਿੰਨਾ ਅਸੀਂ ਧੀਆਂ ਦਾ ਕਰ ਰਹੇ ਹਾਂ। ਤੇ ਇੰਨੀ ਕੁ ਦਿਲ ਦੀ ਗੱਲ ਹੈ ਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਤੇ ਲਓ ਜੀ ਹੁਣ ਆਪਾਂ ਪਾਉਣੇ ਕਸਟਰਡ।
ਤੇ ਆਪਾਂ ਦਿਖਾ ਸਕੀਏ ਕਿ ਆਪਾਂ ਆਪਦੇ ਦਮ 'ਤੇ ਜੀ ਸਕਦੇ ਹਾਂ, ਲੋਕਾਂ ਦੇ ਦਮ 'ਤੇ ਥੋੜ੍ਹੇ ਨਾਲ ਜੀ ਸਕਦੇ ਹਾਂ।
ਹਾਂ, ਹੁਣ ਇਹ ਜਸ਼ਨ ਦਾ ਕਹਿਣ ਦਾ ਮਤਲਬ ਹੈ ਵੀ ਧੀਆਂ ਆਪਦੇ ਦਮ ਤੇ ਜੀ ਸਕਦੀਆਂ। ਇਹ ਜਸ਼ਨ ਇਹ ਚੀਜ਼ ਕਹਿ ਰਹੀ ਹੈ ਵੀ ਧੀਆਂ ਆਪਦੇ ਦਮ ਤੇ ਜੀ ਸਕਦੀਆਂ, ਧੀਆਂ ਨੂੰ ਕਿਸੇ ਦੇ ਸਹਾਰੇ ਦੀ ਜ਼ਰੂਰਤ ਨਹੀਂ ਹੁੰਦੀ। ਜੇ ਇੱਕ ਧੀ ਸਿਆਣੀ ਹੈ, ਐਕਟਿਵ ਹੈ, ਸਮਝਦਾਰ ਹੈ, ਪੜ੍ਹੀ ਲਿਖੀ ਹੈ, ਤਾਂ ਆਪਦਾ ਘਰ ਵੀ ਤੋਰ ਸਕਦੀ ਹੈ, ਆਪਦੇ ਬੱਚੇ ਵੀ ਪਾਲ ਸਕਦੀ ਇੱਕ ਧੀ, ਤਾਂ ਉਹ ਕਿਸੇ ਦੇ ਹੈ ਨਾ ਸਹਾਰੇ ਦੀ ਮੁਹਤਾਜ ਨਹੀਂ ਹੁੰਦੀ। ਇਹ ਮੇਰੇ ਕਹਿਣ ਦਾ ਪੁੱਤ ਦਾ ਇਹੀ ਮਤਲਬ ਹੈ। ਤੇ ਬਾਕੀ ਮੇਰੀਆਂ ਧੀਆਂ ਬਹੁਤ ਸਮਝਦਾਰ ਹੈ ਵਾਹਿਗੁਰੂ ਵੀ ਜਿਹਦੀਆਂ ਧੀਆਂ ਮੈਨੂੰ ਦੇ ਦੀਆਂ ਸਭ ਨੂੰ ਦੇਈ ਹਨਾ, ਤੇ ਪਰੀਆਂ ਵਰਗੀਆਂ ਧੀਆਂ। ਤੇ ਬਾਕੀ ਜਿਹੜੀ ਵੀ ਸਾਡੇ ਕੋਲ ਜਿੰਨੀ ਵੀ ਥੋੜੀ ਪ੍ਰਾਪਰਟੀ ਹੈ, ਬਾਹਲੀ ਪ੍ਰਾਪਰਟੀ ਹੈ, ਸਭ ਮੇਰੀਆਂ ਧੀਆਂ ਦੀ ਹੈ, ਮੇਰੇ ਵੱਡੇ ਪੁੱਤ ਦੀ ਹੈ ਤੇ ਮੇਰੇ ਛੋਟੇ ਪੁੱਤ ਦੀ ਹੈ ਹਨਾ। ਤੇ ਅਸੀਂ ਤਾਂ ਇਹਨਾਂ ਨੂੰ ਪੁੱਤਾਂ ਦੇ ਬਰੋਬਰ ਰੱਖਿਆ। ਜਿਹੜੇ ਕਹਿੰਦੇ ਆ ਨਾ ਵੀ ਪੁੱਤ ਜ਼ਰੂਰੀ ਹੈ, ਨਹੀਂ, ਪੁੱਤ ਵੀ ਨਹੀਂ ਜ਼ਰੂਰੀ। ਅੱਜ ਦੇ ਟਾਈਮ 'ਚ ਪੁੱਤ ਬਿਲਕੁਲ ਵੀ ਕਦਰ ਨਹੀਂ ਕਰਦੇ। ਦੇਖ ਰਹੇ ਹਾਂ ਆਪਾਂ, ਖਬਰਾਂ ਆ ਰਹੀਆਂ ਹਨਾ, ਨਿਊਜ਼ ਆ ਰਹੇ ਨੇ, ਅਖਬਾਰਾਂ 'ਚ ਖਬਰ ਆ ਰਹੀ ਹੈ, ਪਰ ਪੁੱਤ ਮਾਵਾਂ ਦੀ ਕਦਰ ਨਹੀਂ ਕਰ ਰਹੇ ਜਿੱਥੇ ਧੀਆਂ ਖੜਦੀਆਂ ਮਾਵਾਂ ਦੇ ਨਾਲ। ਤੇ ਬਸ ਇੰਨੀ ਕੁ ਗੱਲ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ।
ਤੇ ਹਮੇਸ਼ਾ ਸਾਨੂੰ ਕੁੜੀਆਂ ਚੁੱਪ ਨਹੀਂ ਰਹਿ ਸਕਦੀਆਂ, ਉਹਨਾਂ ਨੂੰ ਵੀ ਆਪ ਕਿਸੇ ਜਿਹੜੇ ਉਹਨਾਂ ਨਾਲ ਲੜਦੇ ਹੁੰਦੇ ਆ ਉਹਨਾਂ ਤੋਂ ਉੱਤੇ ਆਵਾਜ਼ ਉਠਾਉਣੀ ਚਾਹੀਦੀ ਹੁੰਦੀ ਹੈ ਕਿ ਇਹ ਗੱਲ ਹੈ ਨਹੀਂ ਕਿ ਉਹ ਚੁੱਪ ਕਰਕੇ ਬੈਠੀ ਰਹਿਣ।
ਤੇ ਹਾਂ, ਸੱਚ ਦਾ ਸਾਥ ਦੇਣਾ ਚਾਹੀਦਾ ਪੁੱਤ ਧੀਆਂ ਨੂੰ, ਸੱਚ ਦਾ ਸਾਥ ਦੇਣਾ ਚਾਹੀਦਾ ਧੀਆਂ ਨੂੰ।
ਹਾਂ।
ਤੇ ਧੀਆਂ
ਤੇ ਅਗਰ ਮੇਰੇ ਤੇ ਵਕਤ ਆਇਆ ਫਿਰ ਤਾਂ ਮੈਂ ਚੱਕ ਦੇ ਫੱਟੇ ਬਸ ਦਾਵ ਤੇ ਕਿੱਲੀ।
ਹਾਂ, ਤੇ ਬਸ ਮੁੱਕਦੀ ਗੱਲ ਹੈ ਵੀ ਮੇਰੇ ਪੁੱਤਾਂ ਦੀ ਹੈ ਨਾ, ਮੈਂ ਨਹੀਂ ਕਹਿੰਦੀ ਵੀ ਮੇਰੇ ਵਰਗੀ ਕਿਸਮਤ ਹੋਵੇ, ਮੇਰੀਆਂ ਧੀਆਂ ਦੀ ਐਡੀ ਕੁ ਸੋਹਣੀ ਕਿਸਮਤ ਹੋਵੇ ਜਿਹੜੇ ਕਿ ਮੈਂ ਇਹਨਾਂ ਨੂੰ ਦੇਖ ਕੇ ਮੈਂ ਆਪਦੇ ਦੁੱਖ ਭੁੱਲ ਜਾਂ ਹਨਾ। ਤੇ ਬਾਕੀ ਜੀ ਇੱਥੇ ਤੁਸੀਂ ਆਏ ਨਾ ਕਿਹੋ ਹਨਾ ਬੱਚਿਆਂ ਨੂੰ ਭੜਕਾ ਰਹੀ ਹੈ, ਮੈਂ ਇੱਥੇ ਬੱਚਿਆਂ ਨੂੰ, ਮੈਂ ਇਹਨਾਂ ਨੂੰ ਸਿੱਖਿਆ ਦੇ ਰਹੀ ਹਾਂ ਵੀ ਪੁੱਤ ਕਮਜ਼ੋਰ ਨਹੀਂ ਬਣਨਾ ਸੀ, ਠੀਕ ਹੈ, ਸੱਚ ਦਾ ਸਾਥ ਦਿਓ ਜਿੱਥੇ ਸਹੀ ਹੈ ਨਾ, ਸਾਰਾ ਪਰਿਵਾਰ ਪਰਿਵਾਰ ਦੇ ਨਾਲ ਖੜੋ।
ਤੇ ਤਾਕਤਵਰ ਬਣਤੇ ਰਹੋ ਹਮੇਸ਼ਾ।
ਹਾਂ, ਕਿਸੇ ਤੋਂ ਧੀ ਕਿਸੇ ਮੁੰਡੇ ਨਾਲੋਂ ਘੱਟ ਨਹੀਂ ਹੈਗੀ, ਕਿਸੇ ਨਾਲੋਂ ਘੱਟ ਨਹੀਂ ਹੈਗੀ ਧੀ। ਤੇ ਲਓ ਜੀ ਆਪਾਂ ਪਾਉਣੇ ਆ ਦਾਖਾਂ। ਤੇ ਕਿਸੇ ਨਾਲ ਹਾਂ ਧੀ ਕਿਸੇ ਨਾਲੋਂ ਵੀ ਘੱਟ ਹੈ ਨਹੀਂ।
ਦੱਖ ਵੀ ਲਈਆਂ।
ਬਾਕੀ ਮੇਰੀਆਂ ਧੀਆਂ ਤਾਂ ਕਿਸੇ ਨਾਲੋਂ ਘੱਟ ਹੈ ਨਹੀਂ। ਕਿਉਂ ਘੱਟ ਹੈ ਨਹੀਂ? ਕਿਉਂਕਿ ਅਸੀਂ ਕਦੇ ਇਹਨਾਂ ਨੂੰ ਅਹਿਸਾਸ ਹੀ ਨਹੀਂ ਹੋਣ ਦਿੱਤਾ ਨਾ ਵੀ ਤੁਸੀਂ ਕਿਸੇ ਨਾਲੋਂ ਘੱਟ ਹੋ। ਤੇ ਮੇਰੀਆਂ ਧੀਆਂ ਨੂੰ ਤਾਂ ਬਸ ਸਲੂਟ ਹੈ ਤੇ ਲਵ you ਇਹਨਾਂ ਨੂੰ। ਤੇ ਇਹਨਾਂ ਨਾਲ ਮੈਂ ਇਹਨਾਂ ਲਈ ਮੈਂ ਕੁਝ ਵੀ ਕਰ ਜੂੰਗੀ, ਇਹਨਾਂ ਨਾਲ ਮੈਂ ਇਹਨਾਂ ਦੀ ਖੁਸ਼ੀ 'ਚ ਮੈਂ ਖੁਸ਼ ਹਾਂ, ਮੈਨੂੰ ਆਪਦੇ ਲਈ ਕੁਝ ਨਹੀਂ ਚਾਹੀਦਾ ਨਾ। ਬਸ ਮੇਰੀਆਂ ਧੀਆਂ ਲਈ ਜਿੰਨਾ ਮੈਂ ਕਰ ਸਕਦੀ ਹਾਂ ਉਹਨਾਂ ਥੋੜ੍ਹਾ, ਪਰ ਮੈਂ ਜਿੰਨਾ ਕਰੂੰਗੀ ਹਨਾ ਤੇ ਕਰਦੀ ਰਹੂੰਗੀ ਮੈਂ ਆਪਣੀਆਂ ਧੀਆਂ ਵਾਸਤੇ ਹਨਾ। ਮੈਂ ਜੋ ਜੋ ਖੁਆਬ ਮੇਰੇ ਦਿਲ 'ਚ ਸੋਚ ਰੱਖਿਆ ਮੇਰੀਆਂ ਧੀਆਂ ਦੇ, ਮੈਂ ਸਾਰੇ ਪੂਰੇ ਕਰੂੰਗੀ, ਜਿੰਨੇ ਜੋਗੀ ਹੋਊਂਗੀ ਮੈਂ ਓਨੇ ਸੁਪਨੇ ਪੂਰੇ ਕਰੂੰਗੀ। ਤੇ ਅੱਜ ਦਾ ਐਪੀਸੋਡ ਤਾਂ ਜੀ ਆਪਣਾ ਸਾਰਾ ਬਲੌਗ ਧੀਆਂ ਦੇ ਨਾਲ ਹੀ ਹੈ ਤੇ ਇਹਨਾਂ ਦੇ ਨਾਲ ਹੀ ਹੈ, ਅਸੀਂ ਤਾਂ ਇਹਨਾਂ ਨਾਲ ਹੀ ਹੈ, ਸਾਡਾ ਸਾਰਾ ਕੁਝ ਹੈ ਨਾ। ਜੇ ਸਾਡੇ ਕੋਲ ਕੀ ਹੈ, ਮੇਰੇ ਤੇ ਗੱਗੀ ਕੋਲ ਸਿਰਫ ਧੀਆਂ, ਧੀਆਂ ਦੀ ਦਾਤ ਬਖਸ਼ੀ ਹੈ ਸਾਨੂੰ ਵਾਹਿਗੁਰੂ ਨੇ, ਧੀਆਂ ਦੀ ਦਾਤ। ਅਸੀਂ ਖੁਸ਼ ਹਾਂ ਤੇ ਅਸੀਂ ਕਹਿੰਦੇ ਆ ਵੀ ਵਾਹਿਗੁਰੂ ਸਾਨੂੰ ਤੂੰ ਧੀਆਂ ਦੇ ਦਿੱਤੀਆਂ ਨਾ। ਜਿਹੜੇ ਭੈਣ ਭਰਾ ਵੀ ਅੱਜ ਦੇ ਟਾਈਮ 'ਚ ਨਾ, ਜਿਹੜੇ ਭੈਣ ਭਰਾ ਜਿਹਦੇ ਕੋਲ ਧੀ ਵੀ ਹੈ ਨਹੀਂ, ਪੁੱਤ ਵੀ ਹੈ ਨਹੀਂ, ਤੇ ਉਹ ਤਰਸਦੇ ਆ ਨਾ ਬੱਚਿਆਂ ਨੂੰ। ਮੈਂ ਕਹਿੰਦੀ ਆ ਵੀ ਸਾਨੂੰ ਵਾਹਿਗੁਰੂ ਪਹਿਲੀਆਂ 'ਚ ਹੀ ਖੁਸ਼ੀਆਂ ਦੇ ਦਿੱਤੀਆਂ ਤੇ ਸਾਡੇ ਘਰ ਰੌਣਕ ਹੈ ਨਾ ਬੱਚਿਆਂ ਨਾਲ, ਅਸੀਂ ਖੁਸ਼ ਹਾਂ ਆਪਦੇ ਬੱਚਿਆਂ ਨਾਲ ਤੇ ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਮੈਂ ਇਹ ਚੀਜ਼ ਕਹਿਣੀ ਆ ਵੀ ਵਾਹਿਗੁਰੂ ਸਾਰਿਆਂ ਨੂੰ ਧੀ ਪੁੱਤ ਦੇ ਹਨਾ, ਜੋ ਵੀ ਧੀਆਂ ਪੁੱਤਾਂ ਬਿਨਾਂ ਹਨਾ ਵਿਚਾਰੇ ਅੱਜ ਬੈਠੇ ਨੇ, ਉਹਨਾਂ ਨੂੰ ਇੱਕ ਧੀ ਇੱਕ ਪੁੱਤ ਦੋ ਹਨਾ ਦੇ, ਭੈਣ ਭਰਾਵਾਂ ਦੀ ਜੋੜੀ ਬਣਾ ਤੇ ਸਾਰਿਆਂ ਦੇ ਨਾਲ ਹਨਾ ਅੰਗ ਸੰਗ ਰਹਿ ਵਾਹਿਗੁਰੂ, ਤੇ ਹਮੇਸ਼ਾ ਸੱਚ ਦਾ ਸਾਥ ਦੇਈਂ ਵਾਹਿਗੁਰੂ। ਮੈਂ ਇਹੀ ਚੀਜ਼ ਇੱਥੇ ਕਹਿਣੀ ਹੈ ਵੀ ਝੂਠ ਫਰੇਬ ਆ ਜਿਹੜਾ ਉਹਦਾ ਸਾਥ ਨਾ ਦੇਈਂ, ਸੱਚ ਦਾ ਸਾਥ ਦੇਈਂ ਵਾਹਿਗੁਰੂ। ਤੇ ਬਸ ਆਪਾਂ ਇੱਕ ਵਾਹਿਗੁਰੂ ਦੇ ਨਾਮ ਮੂਹਰੇ ਇਹੀ ਅਰਦਾਸ ਕਰਦੇ ਹਾਂ ਨਾ, ਮੈਂ ਸਵੇਰੇ ਗੁਰਦੁਆਰਾ ਸਾਹਿਬ ਜਾ ਕੇ ਇਹੀ ਅਰਦਾਸ ਕਰਦੀ ਹੁੰਦੀ ਹਾਂ। ਤੇ ਚਲੋ ਜੀ ਆਪਣਾ ਇੱਕ ਵਾਰੀ ਕਸਟਰਡ ਬਣ ਜਾਣ ਦਿਓ, ਫਿਰ ਮਿਲਦੇ ਹਾਂ ਆਪਾਂ।
ਤੇ ਜਿਹੜੇ ਕਹਿੰਦੇ ਹੁੰਦੇ ਆ ਨਾ ਧੀਆਂ ਕੁਛ ਨਹੀਂ ਕਰ ਸਕਦੀਆਂ, ਉਹ ਅਸੀਂ ਕਰਕੇ ਦਿਖਾਵਾਂਗੇ।
ਹਾਂ, ਤੇ ਜਿਹੜੇ ਕਹਿੰਦੇ ਆ ਨਾ ਵੀ ਧੀਆਂ ਕੁਛ ਨਹੀਂ ਕਰ ਸਕਦੀਆਂ, ਧੀਆਂ ਤੇ ਧੀਆਂ ਨਹੀਂ, ਇਹ ਮੇਰੇ ਪੁੱਤ ਆ। ਅੱਜ ਮੈਂ ਬਲੌਗ ਅੱਜ ਵਾਲੇ ਬਲੌਗ 'ਚ ਦੱਸਣਾ ਚਾਹੁੰਦੀ ਹਾਂ, ਇਹ ਧੀਆਂ ਨਹੀਂ, ਇਹ ਪੁੱਤਾਂ ਵਾਲੀ ਜ਼ਿੰਦਗੀ ਜਿਉਣਗੀਆਂ। ਮੈਂ ਜੇ ਮੈਂ ਇਹਨਾਂ ਨੂੰ ਚਲੋ ਜਿੰਨਾ ਚਿਰ ਗੱਗੀ ਅੰਦਰ ਹੈ ਉਹ ਤਾਂ ਮੈਨੂੰ ਕਿਸੇ ਦੇ ਸਹਾਰੇ ਨਹੀਂ, ਉਹ ਤਾਂ ਵਾਹਿਗੁਰੂ ਨੇ ਵਕਤ ਪਾਇਆ, ਪਰ ਜਿੰਨਾ ਚਿਰ ਮੈਂ ਜਿਉਂਦੀ ਜਾਗਦੀ ਬੈਠੀ ਆ, ਮੈਂ ਆਪਣੀਆਂ ਧੀਆਂ ਨੂੰ ਪੁੱਤਾਂ ਵਾਲੀ ਜ਼ਿੰਦਗੀ ਜਿਉਂਗੀ, ਪੁੱਤਾਂ ਵਾਲੀ ਜ਼ਿੰਦਗੀ ਜਿਉਣਗੀਆਂ ਇਹ। ਮੈਂ ਕਹੂੰਗੀ ਵੀ ਪੁੱਤਾਂ ਵਾਲੀ ਜ਼ਿੰਦਗੀ ਜਿਉ, ਤੁਸੀਂ ਧੀਆਂ ਨਹੀਂ, ਤੁਸੀਂ ਮੇਰੇ ਪੁੱਤ ਹੋ, ਠੀਕ ਹੈ। ਤੇ ਮੈਂ ਆਪਣੀਆਂ ਧੀਆਂ ਲਈ ਹਮੇਸ਼ਾ ਖੜੀ ਹਾਂ। ਤੇ ਮਾੜਾ ਚੰਗਾ ਟਾਈਮ ਇਦੂ ਵੀ ਜੇ ਮਾੜਾ ਚੰਗਾ ਮਾੜਾ ਟਾਈਮ ਆਇਆ ਨਾ ਤੇ ਉਹ 'ਚ ਵੀ ਕੋਈ ਚੱਕਰ ਨਹੀਂ, ਅਸੀਂ ਘਬਰਾਉਂਦੇ ਨਹੀਂ ਹੈ ਨਾ, ਕਿਉਂਕਿ ਧੀਆਂ ਨਾਲ ਹੀ ਖੜੇ ਰਵਾਂਗੇ ਤੇ ਧੀਆਂ ਨਾਲ ਹੀ ਅਸੀਂ ਹੈ। ਤੇ ਅਸੀਂ ਤਿੰਨੇ ਮਾਵਾਂ ਧੀਆਂ ਇੰਨੇ ਕੁ ਮਜ਼ਬੂਤ ਹੈ ਹਨਾ ਵੀ ਮਤਲਬ ਅਸੀਂ ਘਬਰਾਉਂਦੀਆਂ ਨਹੀਂ ਹਨਾ। ਟਾਈਮ ਕਿੰਨਾ ਵੀ ਮਾੜਾ, ਜੇ ਵਾਹਿਗੁਰੂ ਨੇ ਚਾਹਿਆ ਇਦੂ ਜੇ ਚੰਗਾ ਟਾਈਮ ਲਿਆ ਤਾਂ ਵਾਹਿਗੁਰੂ ਨੇ, ਤੇ ਅਸੀਂ ਮਾੜਾ ਟਾਈਮ ਨਹੀਂ ਭੁੱਲਦੇ ਹਨਾ। ਜੇ ਵਾਹਿਗੁਰੂ ਦੀ ਹਜੇ ਹੋਰ ਮਰਜ਼ੀ ਹੋਈ ਵੀ ਦੁੱਖ ਹਜੇ ਹੋਰ ਦੇਖਣੇ ਆ, ਤਾਂ ਉਹ ਦੁੱਖਾਂ 'ਚ ਵੀ ਅਸੀਂ ਘਬਰਾਉਂਦੇ ਨਹੀਂ, ਨਾ ਮੇਰੀਆਂ ਧੀਆਂ ਘਬਰਾਉਣ ਤੇ ਨਾ ਘਬਰਾਵਾਂ ਮੈਂ, ਠੀਕ ਹੈ। ਤੇ ਅਸੀਂ ਜਮਾਂ ਆਪਦੇ ਹਨਾ ਸੱਚਾਈ ਤੇ ਅਟਲ ਰਵਾਂਗੇ। ਤੇ ਬਾਕੀ ਚਲੋ ਜੀ ਫਿਰ ਮਿਲਦੇ ਆ, ਆਪਣਾ ਬਲੌਗ ਥੋੜਾ ਜਿਹਾ ਲੌਂਗ ਹੋ ਜਾਊਗਾ। ਲਓ ਜੀ ਆਟਾ ਆਪਾਂ ਗੁੰਨ ਲਿਆ ਤੇ ਕਸਟਰਡ ਆਪਣਾ ਬਣ ਕੇ ਹੋ ਗਿਆ ਰੈਡੀ। ਤੇ ਆਪਾਂ ਹਰੀਆਂ ਮਿਰਚਾਂ ਵੀ ਕਰ ਲਈਆਂ ਫਰਾਈ, ਕਿਉਂਕਿ ਅੱਜ ਆਪਾਂ ਹਰੀਆਂ ਮਿਰਚ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਆਪਾਂ ਖਾਵਾਂਗੇ ਹਰੀਆਂ ਮਿਰਚਾਂ ਨਾਲ ਹਰੀਆਂ ਮਿਰਚਾਂ ਨਾਲ ਰੋਟੀ, ਕਿਉਂਕਿ ਸਬਜ਼ੀ ਕੋਈ ਹੈ ਨਹੀਂ ਸੀਗੀ, ਤਾਂ ਕਰਕੇ ਅਸੀਂ ਸਿਰਫ ਹਰੀਆਂ ਮਿਰਚਾਂ ਨਾਲ ਰੋਟੀ ਖਾਵਾਂਗੇ, ਬਹੁਤ ਵਧੀਆ ਲੱਗੂਗੀ।
ਐਂਡ ਵਾਲੀ।
ਤੇ ਘੜੀ ਲਾਤੀ, ਘੜੀ ਲਾ ਕੇ ਰੱਖਤੀ, ਸ਼ੁਕਰ ਹੈ ਜੀ ਰਾਤ ਨੂੰ, ਵੈਸੇ ਸਾਰੇ ਦਿਨ ਦੀ ਬੰਨੀ ਫਿਰਦੀ ਹੈ। ਤੇ ਚਲੋ ਜੀ ਹਨਾ, ਬਾਕੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਬਾਕੀ ਫੁੱਲ ਸਪੋਰਟ ਕਰੋ ਜੀ ਸਾਰੇ ਭੈਣ ਭਰਾ, ਤੇ ਸੋਹਣੇ ਸੋਹਣੇ ਕਰਿਆ ਕਰੋ ਕਮੈਂਟ। ਇੱਥੇ ਫੇਰ ਮੈਂ ਐਂਡ ਵੇਰੇ ਇੱਕ ਗੱਲ ਦੱਸ ਰਹੀ ਹਾਂ, ਜਿੱਦਾਂ ਤੁਸੀਂ ਮੇਰਾ ਬਲੌਗ ਦੇਖ ਰਹੇ ਹੋ ਹਨਾ, ਜੇ ਤੁਸੀਂ ਤੁਹਾਨੂੰ ਐਂ ਲੱਗਦਾ ਵੀ ਪੰਜਾਬੀ 'ਚ ਬਲੌਗ ਦੇਖੀਏ, ਤਾਂ ਜਿਵੇਂ ਤੁਸੀਂ ਬਲੌਗ ਦੇਖ ਰਹੇ ਹੋ ਉੱਥੇ ਜਾ ਕੇ ਨਾ ਭੈਣੇ, ਮਤਲਬ ਜਿੱਦਾਂ ਬਲੌਗ ਚਲਾ ਲਿਆ ਤੁਸੀਂ, ਸਾਰੀਆਂ ਭੈਣਾਂ ਨੂੰ ਦੱਸਦੀ ਹਾਂ ਮੈਂ, ਉੱਥੇ ਜਾ ਕੇ ਸੈਟਿੰਗ ਦਾ ਆਪਸ਼ਨ ਹੈ, ਉਹਨੂੰ ਓਕੇ ਕਰੋ ਤੇ ਆਡੀਓ ਟਰੈਕ ਹਨਾ, ਜਿੱਥੇ ਆਡੀਓ ਟਰੈਕ ਲਿਖਿਆ ਉੱਥੇ ਜਾ ਕੇ ਪੰਜਾਬੀ ਕਰ ਲਓ, ਬਲੌਗ ਪੰਜਾਬੀ ਚੱਲ ਪੈਣਾ ਹੈਗਾ। ਤੇ ਲਓ ਜੀ, ਆਹ ਸੀ ਮੇਰੇ ਪੁੱਤ ਦੀ ਅਲਟਰਾ ਵਾਚ। ਤੇ ਚਲੋ ਜੀ, ਅੱਜ ਵਾਲੇ ਬਲੌਗ 'ਚ ਮੇਰੇ ਪੁੱਤ ਨੇ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਕਰੀਆਂ ਤੇ ਸਾਰੇ ਜਣੇ ਹਨਾ, ਤੇ ਕਮੈਂਟ ਜ਼ਰੂਰ ਕਰਿਓ ਵੀ ਮੇਰੇ ਪੁੱਤ ਨੇ ਕੁਝ ਗਲਤ ਤਾਂ ਨਹੀਂ ਕਿਹਾ।
ਇਸ ਵੀਡੀਓ ਨਾਲ ਸਾਰਿਆਂ ਨੂੰ ਸਿੱਖਿਆ ਮਿਲੂਗੀ।
ਸਿੱਖਾ ਸਿੱਖਿਆ ਮਿਲੂਗੀ, ਹਾਂ ਸਿੱਖਾ ਮਿਲੂਗੀ।
ਹਾਂ, ਸਿੱਖਿਆ।
ਇਹ ਮੇਰੇ ਪੁੱਤ ਦੀ ਭਾਸ਼ਾ, ਤੁੱਤੀ ਭਾਸ਼ਾ ਹੈ, ਸਿੱਖਾ ਮਿਲੂਗੀ। ਵੈਸੇ ਇਹਨੇ ਸਿੱਖਿਆ ਕਿਹਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਸਿੱਖਿਆ।
ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਬਾਏ ਬਾਏ।
ਐਂਡ ਵਾਲੀ ਸਤਿ ਸ੍ਰੀ ਅਕਾਲ, ਅਲਟਰਾ ਵਾਚ ਵਾਲੀ।